ਆਪਣੇ ਚੰਗੇ ਭਵਿੱਖ ਦੇ ਲਈ ਜੌਰਜੀਆ ਦੇ ਵਿੱਚ ਗਏ ਗਿਆਰਾਂ ਭਾਰਤੀਆਂ ਦੀ ਦਰਦਨਾਕ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਵਿੱਚੋਂ ਵਧੇਰੇ ਲੋਕ ਪੰਜਾਬ ਦੇ ਹੀ ਰਹਿਣ ਵਾਲੇ ਦੱਸੇ ਜਾ ਰਹੇ ਨੇ। ਤੇ ਹੁਣ ਇੱਕ ਨਵਾਂ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਨੌਜਵਾਨ ਦੀ ਜੌਰਜੀਆ ਦੇ ਵਿੱਚ ਮੌਤ ਹੋਈ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਾਨਸਾ ਦੀ ਇੱਕ ਲੜਕੀ ਮਨਿੰਦਰ ਕੌਰ ਦੀ ਵੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਦੋਵਾਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜੇਕਰ ਗੱਲ ਕੀਤੀ ਜਾਵੇ ਤਰਨਤਾਰਨ ਦੇ ਨੌਜਵਾਨ ਦੀ, ਤਾਂ ਉਸ ਦੀ ਪਹਿਚਾਣ ਸੰਦੀਪ ਸਿੰਘ ਵਜੋਂ ਹੋਈ ਹੈ, ਜੋ ਕਿ ਇੱਕ ਸਾਲ ਪਹਿਲਾਂ ਹੀ ਵਿਦੇਸ਼ ਦੇ ਵਿੱਚ ਗਿਆ ਸੀ। ਉੱਥੇ ਹੀ ਮਾਨਸਾ ਦੀ ਮਨਿੰਦਰ ਕੌਰ, ਜੋ ਕਿ ਛੇ ਸਾਲ ਪਹਿਲਾਂ ਜੌਰਜੀਆ ਦੇ ਵਿੱਚ ਗਈ ਸੀ ਤੇ ਇੱਕ ਹੋਟਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਉੱਥੇ ਕੰਮ ਕਰ ਰਹੀ ਸੀ, ਤੇ ਹੁਣ ਗਿਆਰਾਂ ਭਾਰਤੀਆਂ ਦੀ ਉਸੇ ਹੋਟਲ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਦੱਸ ਦਈਏ ਕਿ ਦਮ ਘੁੱਟਣ ਦੇ ਕਾਰਨ ਉਹਨਾਂ ਦੀ ਮੌਤ ਹੋਈ ਹੈ। ਇਸ ਤੋਂ ਪਹਿਲਾਂ ਮਾਮਲੇ ਸਾਹਮਣੇ ਆਏ ਸਨ ਸੁਨਾਮ ਤੋਂ, ਖੰਨਾ ਤੋਂ, ਮੋਗਾ ਤੋਂ, ਜਲੰਧਰ ਤੋਂ, ਜਿੱਥੇ ਕਿ ਜੌਰਜੀਆ ਦੇ ਵਿੱਚ ਹੀ ਉਹਨਾਂ ਦੀ ਵੀ ਜਾਨ ਚਲੀ ਗਈ ਸੀ। ਸੁਨਾਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਦੇ ਪਤੀ ਪਤਨੀ ਦੀ ਮੌਤ ਹੋਈ ਸੀ। ਰਾਜਪੁਰਾ ਦੇ ਰਹਿਣ ਵਾਲੇ ਨਣਦ ਭਰਜਾਈ ਦੀ ਵੀ ਜੌਰਜੀਆ ਦੇ ਵਿੱਚ ਜਾਨ ਚਲੀ ਗਈ ਤੇ ਇਸ ਦੇ ਨਾਲ ਹੀ ਖੰਨਾ ਅਤੇ ਮੋਗਾ ਦੇ ਵਿੱਚ ਇੱਕ ਇੱਕ ਨੌਜਵਾਨ ਦੀ ਮੌਤ ਹੋਈ ਹੈ। ਤਾਂ ਇਸੀ ਵਿਚਕਾਰ ਹੁਣ ਇਹ ਵੀ ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ। ਤਰਨਤਾਰਨ ਦੇ ਇੱਕ ਨੌਜਵਾਨ ਦੀ ਜੌਰਜੀਆ ਦੇ ਵਿੱਚ ਮੌਤ ਹੋਈ ਹੈ। ਸੰਦੀਪ ਸਿੰਘ ਉਸ ਦੀ ਪਹਿਚਾਣ ਹੋਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਘਰ ਦਾ ਇਕਲੌਤਾ ਕਮਾਊ ਪੁੱਤ ਸੀ, ਜੋ ਕਿ ਹੁਣ ਉਹ ਵੀ ਚਲਿਆ ਗਿਆ ਹੈ ਤੇ ਪਰਿਵਾਰਕ ਮੈਂਬਰਾਂ ਨੇ ਹੁਣ ਭਾਰਤ ਸਰਕਾਰ ਦੇ ਕੋਲ ਗੁਹਾਰ ਲਗਾਈ ਹੈ ਕਿ ਉਹਨਾਂ ਦੀ ਮ੍ਰਿਤਕ ਦੇਹ ਨੂੰ ਵਤਨ ਵਾਪਸ ਲਿਆਂਦਾ ਜਾਵੇ ਤਾਂ ਜੋ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਤਾਂ ਇਸੀ ਵਿਚਕਾਰ ਤੁਹਾਨੂੰ ਦੱਸ ਦਈਏ ਕਿ ਮਾਨਸਾ ਦੀ ਮਨਿੰਦਰ ਕੌਰ ਵੀ, ਜੋ ਕਿ ਛੇ ਸਾਲ ਤੋਂ ਜੌਰਜੀਆ ਦੇ ਵਿੱਚ ਰਹਿ ਰਹੀ ਸੀ, ਉੱਥੇ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਦੀ ਮੌਤ ਹੋ ਗਈ ਹੈ। ਹਾਲਾਂਕਿ ਤੁਹਾਨੂੰ ਪੂਰਾ ਮਾਮਲਾ ਦੱਸ ਦਈਏ ਕਿ ਜੌਰਜੀਆ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਚੌਦਾਂ ਦਸੰਬਰ ਦੀ ਰਾਤ ਨੂੰ ਬਰਫੀਲਾ ਤੂਫਾਨ ਆਉਂਦਾ ਹੈ। ਬਰਫੀਲਾ ਤੂਫਾਨ ਆਉਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਸਥਿਤੀ ਇਹ ਹੋ ਜਾਂਦੀ ਹੈ ਕਿ ਜੌਰਜੀਆ ਦੇ ਕਈ ਇਲਾਕਿਆਂ 'ਚ ਬਿਜਲੀ ਜੋ ਹੈ ਉਹ ਬੱਤੀ ਬੰਦ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ 'ਚ ਕਈ ਖੰਭੇ ਜੋ ਨੇ ਜ਼ਮੀਨ ਤੋਂ ਹੀ ਉਖੜ ਜਾਂਦੇ ਨੇ ਤੂਫਾਨ ਦੇ ਵਿੱਚ ਤੇ ਕਿਸੇ ਦੇ ਵੱਲੋਂ ਹੋਟਲ 'ਚ ਜਨਰੇਟਰ ਚਲਾ ਦਿੱਤਾ ਜਾਂਦਾ ਹੈ। ਹਾਲਾਂਕਿ ਜਦੋਂ ਜਨਰੇਟਰ ਚੱਲਦਾ ਹੈ ਤਾਂ ਸਾਰੇ ਹੀ ਆਪਣਾ ਕੰਮ ਸਮਾਪਤ ਕਰਕੇ ਜਦੋਂ ਸੌਣ ਦੇ ਲਈ ਜਾਂਦੇ ਨੇ ਤਾਂ ਅਚਾਨਕ ਹੀ ਕਿਸੇ ਦੇ ਵੱਲੋਂ ਉੱਥੇ ਹੀਟਰ ਔਨ ਕਰ ਦਿੱਤਾ ਜਾਂਦਾ ਹੈ। ਹੀਟਰ ਅਤੇ ਜਨਰੇਟਰ ਦੀ ਗੈਸ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਬਾਰਾਂ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਜਿਸ ਦੇ ਵਿੱਚ ਇੱਕ ਵਿਦੇਸ਼ੀ ਲੜਕੀ ਵੀ ਸ਼ਾਮਿਲ ਦੱਸੀ ਜਾ ਰਹੀ ਹੈ ਤੇ ਜਿਨ੍ਹਾਂ ਦੇ ਵਿੱਚੋਂ ਗਿਆਰਾਂ ਲੋਕ ਭਾਰਤ ਦੇ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਮੌਤ ਹੋਈ ਹੈ। ਹਾਲਾਂਕਿ ਇਹਨਾਂ ਦੇ ਵਿੱਚੋਂ ਹੱਦੋਂ ਵੱਧ ਜ਼ਿਆਦਾ ਦੱਸੇ ਜਾ ਰਹੇ ਨੇ ਪੰਜਾਬ ਦੇ ਰਹਿਣ ਵਾਲੇ ਨੇ, ਜੋ ਕਿ ਆਪਣੇ ਚੰਗੇ ਭਵਿੱਖ ਦੇ ਲਈ ਵਿਦੇਸ਼ ਦੇ ਵਿੱਚ ਗਏ ਸੀ। ਤੇ ਹੁਣ ਸੰਦੀਪ ਸਿੰਘ ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਸੀ, ਮਨਿੰਦਰ ਕੌਰ ਜੋ ਕਿ ਮਾਨਸਾ ਦੀ ਰਹਿਣ ਵਾਲੀ ਸੀ, ਇਹਨਾਂ ਦੀ ਵੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਸਰਕਾਰ ਦੇ ਕੋਲ ਇਹੀ ਗੁਹਾਰ ਲਗਾਈ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਦੀ ਮ੍ਰਿਤਕ ਦੇਹ ਨੂੰ ਵਤਨ ਵਾਪਿਸ ਲਿਆਂਦਾ ਜਾਵੇ ਤਾਂ ਜੋ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ।
ਅ, ਉਹ ਜੌਰਜੀਆ ਗਏ ਸੀ, ਇੱਕ ਸਾਲ ਹੋ ਗਿਆ ਉਹਨਾਂ ਨੂੰ।
ਕੀ ਨਾਮ ਉਹਨਾਂ ਦਾ?
ਸੰਦੀਪ ਸਿੰਘ ਉਹਨਾਂ ਦਾ ਨਾਮ ਆ।
ਕੀ ਗੱਲਬਾਤ ਬਣੀ ਉਹਨਾਂ
ਉਹ ਉੱਥੇ ਨਾ ਕੰਮ ਕਰ ਰਹੇ ਸੀ ਤੇ ਪਤਾ ਨਹੀਂ ਕਹਿ ਰਹੇ ਕਿ ਲਾਈਟ ਚਲ ਗਈ ਤੇ ਜਨਰੇਟਰ ਕੋ ਉਹਨਾਂ ਨੇ ਲਾਗੇ ਲਾਇਆ ਹੋਇਆ ਸੀ ਤੇ ਉਹ ਸੁੱਤੇ ਹੀ ਮਤਲਬ ਰਹਿ ਗਏ ਸਾਰੇ ਜਾਣੇ। ਲੀਕ ਹੋ ਗਿਆ ਉੱਥੋਂ ਦਾ ਜਨਰੇਟਰ ਵਗੈਰਾ, ਉਹਨਾਂ ਸਾਰੇ ਸਮੈਲ ਚੜ੍ਹ ਗਈ ਕੋਈ ਜ਼ਹਿਰੀਲੀ ਚੀਜ਼ ਦੀ ਤੇ ਉਹ ਸੁੱਤੇ ਹੀ ਸਾਰੇ ਸੌਂ ਗਏ ਜਿੰਨੇ ਵੀ ਸੀ।
ਕਿੰਨ- ਕਿੰਨੇ ਜਣੇ ਸੀ?
ਬਾਰਾਂ ਜਾਣੇ ਸੀ, ਗਿਆਰਾਂ ਭਾਰਤੀ ਸੀ ਤੇ ਬਾਰਾਂ ਇੱਕ ਜਿਹੜਾ ਲਾਸਟ ਬੰਦਾ ਸੀ ਉਹ ਜੌਰਜੀਆ ਦਾ ਸੀ।
ਅੱਛਾ ਜੀ।
ਕਿਹੜੀ ਤਰੀਕ ਦਾ ਵਾਕਿਆ ਜੀ ਇਹ?
ਇਹ ਸੈਟਰਡੇ ਦੀ ਗੱਲ ਸੀ ਸਰ, ਚੌਦਾਂ ਤਰੀਕ ਦੀ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਦਾ?
ਮੈਨੂੰ ਮੇਰੇ ਬ੍ਰਦਰ ਇਨ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਲਜੀਤ, ਆਹ ਗੱਲ ਹੋ ਗਈ ਇੱਦਾਂ, ਤੇ ਮੈਂ ਨਹੀਂ ਤੇ ਫਿਰ ਮੈਂ ਉੱਥੋਂ ਦੇ ਮਾਲਕ ਨੂੰ ਫੋਨ ਲਾਇਆ, ਉਹਨਾਂ ਨੇ ਵੀ ਮੈਨੂੰ ਦੱਸੀ ਗੱਲਬਾਤ ਸਾਰੀ ਵੀ ਹਾਂਜੀ।
ਅੱਛਾ ਜੀ।
ਇਹ ਸੰਦੀਪ ਸਿੰਘ ਦੀ ਏਜ ਥਰਟੀ ਫੋਰ ਸੀ।
ਕਿੰਨੀ ਕੁ ਏਜ ਸੀ? ਤੇ ਕਿੰਨੇ ਬੱਚੇ ਸੰਦੀਪ ਸਿੰਘ ਦੇ?
ਸਿਰਫ ਇੱਕੋ ਬੇਟੀ ਹੈ। ਹਾਂਜੀ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਸਾਡੇ ਘਰ ਦੇ ਹਾਲਾਤ ਵੀ ਇੱਦਾਂ ਦੇ ਹੀ ਆ, ਕੁਛ ਕਹਿ ਨਹੀਂ ਸਕਦੇ, ਪਰ ਜਿੰਨਾ ਇਹ ਕਹਿੰਦੇ ਆ ਵੀ ਸਰਕਾਰ ਭਗਵੰਤ ਮਾਨ ਨੂੰ ਸਰਕਾਰ ਨੂੰ ਇਹ ਹੈ ਕਿ ਛੇਤੀ ਤੋਂ ਛੇਤੀ ਬੋਡੀ ਮੰਗਾਵੇ ਤੇ ਕੁਛ ਵੀ ਹੋ ਸਕਦਾ ਸਾਡੀ ਜਿੰਨੀ ਵੀ ਹੈਲਪ ਹੋ ਸਕੇ ਕਰਨ ਬਸ ਇਸ ਟਾਈਮ।
ਗਰੀਬੀ ਹਾਲਤ ਕਾਰਨ ਗਏ ਬਾਹਰ ਕੰਮ?
ਹਾਂਜੀ, ਗਰੀਬੀ ਹਾਲਤ ਕਰਕੇ।